ਇਹ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਅੰਕਲ ਜੀ, ਮੈਨੂੰ ਇਹ ਗੱਲ ਦੱਸੋ, ਤੁਸੀਂ ਇੰਨੇ ਸਸਤੇ ਪਕੌੜੇ ਲੋਕਾਂ ਨੂੰ ਕਿਉਂ ਖਵਾ ਦਿੰਦੇ ਜੇ?
ਇਹ ਗੁਰੂ ਰਾਮਦਾਸ ਦੀ ਕਿਰਪਾ, ਮੈਂ ਨਹੀਂ ਖਵਾਉਣ ਡਿਆ, ਉਹ ਮੇਰਾ ਸੱਚੇ ਪਾਤਸ਼ਾਹ ਖਵਾਉਣ ਡਿਆ।
ਉਹਨਾਂ ਦੀ ਕਿਰਪਾ। ਅੱਛਾ,
ਇਸ ਕਰਕੇ ਵੀ ਮੈਨੂੰ ਜਿਹਦੇ ਕੋਲ ਮੈਂ ਗੋਭੀ ਲਿਆਂਦੀ ਸੀ ਨਾ, ਉਹ ਵੀ ਮੈਨੂੰ ਕਹਿੰਦਾ ਵੀ ਵੀਹਾਂ ਰੁਪਈਆਂ ਦਾ ਪਕੌੜਾ ਵੇਚੀ ਗੋਭੀ ਵਾਲਾ, ਫੇਰ ਤੈਨੂੰ ਵਾਰਾ ਖਾਣਾ ਈ।
ਹਾਂਜੀ
ਮੈਂ ਕਿਹਾ ਜਿੰਨਾ ਚਿਰ ਮੈਂ ਜੀਣਾ ਓਨਾ ਚਿਰ ਮੈਂ ਦਸਾਂ ਦਾ ਹੀ ਵੇਚਣਾ ਵਾ, ਮੇਰੇ ਤੋਂ ਬਾਅਦ ਭਾਵੇਂ ਜਿੰਨੇ ਦਾ ਮਰਜ਼ੀ ਵੇਚੇ, ਆਪਾਂ ਨਹੀਂ ਉਹਦੇ ਵਿੱਚ ਕੋਈ ਦਖਲ ਅੰਦਾਜ਼ੀ ਹੈ।
ਅੰਕਲ ਜੀ, ਤੁਸੀਂ ਉਹ ਦੇਖਦੇ ਪੰਜਾਬ ਦੇ ਵਿੱਚ ਹੜ੍ਹ ਆਏ ਆ ਤੇ ਸਬਜ਼ੀ ਤੇ ਇੰਨੀ ਮਹਿੰਗੀ ਹੋ ਗਈ, ਸਾਰਾ ਪਾਲਕ ਵਗੈਰਾ ਮਹਿੰਗੀ ਹੋ ਗਈ, ਤੇ ਤੁਸੀਂ ਅਜੇ ਵੀ ਇੰਨੇ ਸਸਤੇ ਪਕੌੜੇ ਦੇਈ ਜਾਂਦੇ ਜੇ।
ਬੇਨਤੀ ਇਹ ਆ ਵੀ ਪਹਿਲਾਂ ਤੁਸੀਂ ਉਹ ਆਪਣੇ ਵੀਰਾਂ ਦਾ ਵੇਖੋ ਕਿੰਨਾ ਉਹ ਰਾਸ਼ਨ ਲੈ ਕੇ ਜਾਣ ਡੇ ਮੇਰੇ ਵੀਰ। ਮਹਾਰਾਜ ਉਹਨਾਂ ਦਾ ਭਲਾ ਕਰੇ ਸੱਚੇ ਪਾਤਸ਼ਾਹ ਦਾ। ਇਹ ਗੁਰੂ ਰਾਮਦਾਸ ਦੀ ਨਗਰੀ ਆ, ਇੱਥੇ ਨਹੀਂ ਅਸੀਂ ਓਨਾ ਹੀ ਵੇਚਣਾ ਵਾ ਜਿੰਨੇ ਦਾ ਸਾਨੂੰ ਰੋਖ ਆਉਂਦਾ।
ਠੀਕ ਆ,
ਸਾਡਾ ਨਹੀਂ ਜੀ ਕਰਦਾ। ਆਲੂ ਕੱਟਿਆ ਵਿੱਚ ਪਾਉਣਾ, ਅਸੀਂ ਹੁਣ ਦਸਾਂ ਰੁਪਈਆਂ ਦਾ ਪਕੌੜਾ ਵੇਚਣ ਡੇ ਆ।
ਠੀਕ ਆ,
ਕਿਤੇ ਸ਼ਹਿਰ ਦੇ ਵਿੱਚ ਦਸਾਂ ਰੁਪਈਆਂ ਦਾ ਪਕੌੜਾ ਨਹੀਂ ਹੈਗਾ। ਆ ਮੇਰਾ ਵੀਰ ਸਾਰਾ ਸ਼ਹਿਰ ਘੁੰਮ ਕੇ ਆਇਆ, ਇਹਨੇ ਆਣ ਕੇ ਸਾਡੇ ਕੋਲ ਇੱਥੋਂ ਪਕੌੜੇ ਖੜਦੇ ਆ। ਇੱਕ ਗੋਭੀ ਆ, ਇੱਕ ਟਿੱਕੀ ਆ ਜੀ।
ਠੀਕ ਆ।
ਤੇ ਪਾਲਕ ਦੋ ਸੌ ਰੁਪਈਏ ਕਿਲੋ ਤੱਕ ਵੇਚੀ ਜੋ।
ਤੇ ਅੰਕਲ ਦੋ ਸੌ ਰੁਪਏ ਕਿਲੋ ਪਾਲਕ ਹੋ ਗਈ ਤੇ ਤੁਸੀਂ ਅਜੇ ਵੀ ਦਸਾਂ ਦਸਾਂ ਦੇ ਪਕੌੜੇ ਦੇਈ ਜਾਂਦੇ।
ਅਸੀਂ ਦਸਾਂ ਦੇ ਵੀ ਪਕੌੜੇ ਦੇ ਦਿੰਦੇ ਜੋ, ਵੇਖ ਲਓ।
ਠੀਕ ਆ,
ਉਹ ਸਾਡੇ ਕੋਲ ਗਾਹਕ ਬੈਠੇ ਆ, ਦਸਾਂ ਦਸਾਂ ਰੁਪਈਆਂ ਦੇ ਵਿੱਚ ਉਹਨਾਂ ਰੋਟੀ ਖਾ ਕੇ ਚੱਲ ਜਾਣੀ ਆ।
ਠੀਕ ਆ। ਤੇ ਇੱਥੋਂ ਅੰਕਲ ਕੋਈ ਬਚਦਾ ਵੀ ਕਿ ਨਹੀਂ ਬਚਦਾ ਦਸਾਂ ਦੇ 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 ਕੇ ਪਕੌੜੇ?
ਬੜੀ ਕਿਰਪਾ, ਆਪਾਂ ਨੂੰ ਰੋਟੀ ਨਾਲ ਵਾਸਤਾ ਵਾ।
ਅੱਛਾ, ਠੀਕ ਆ।
ਸੱਚੇ ਪਾਤਸ਼ਾਹ ਰੋਟੀ ਆਪਾਂ ਨੂੰ ਦੇ ਦਿੰਦਾ, ਬੜਾ ਹੀ ਵਧੀਆ, ਆਪਾਂ ਇਹਦੇ ਵਿੱਚ ਹੀ ਬੜੇ ਨਜ਼ਾਰੇ ਆ।
ਤੇ
ਫਿਰ ਅਸੀਂ ਰੋਜ਼ ਦੇ ਰੋਜ਼ ਸੌਦਾ ਲਿਆਉਣਾ।
ਠੀਕ ਆ, ਜਿਹੜਾ ਫਰੈਸ਼ ਹੀ ਬਣਨਾ ਰੋਜ਼ ਦਾ ਰੋਜ਼।
ਹਾਂਜੀ, ਰੋਜ਼ ਦੇ ਰੋਜ਼ ਵੱਲੇ ਜਾਣਾ, ਵੱਲਿਓਂ ਸੌਦਾ ਲੈ ਕੇ ਆਉਣਾ। ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ।
ਤੇ ਅੰਕਲ ਦਿਖਾਓਗੇ ਤੁਹਾਡੇ ਕੋਲ ਕਿਹੜੇ ਕਿਹੜੇ ਪਕੌੜੇ ਮਿਲਦੇ ਆ?
ਇਹੋ ਜਿਹੇ ਤੇ ਮੇਰੇ ਕੋਲ ਹੈਗੀ ਜੋ ਆਲੂ ਵਾਲੀ ਟਿੱਕੀ, ਪਾਲਕ ਵਾਲੇ ਪਕੌੜੇ, ਆਲੂ ਕੱਟਿਆ, ਬਤਾਊਂ ਹੈਗੇ ਸੀ, ਠੀਕ ਨਹੀਂ ਤੇ ਹੈਗੇ, ਮੈਂ ਲਿਆਂਦੇ ਨਹੀਂ ਆ।
ਤੇ ਅੰਕਲ ਟਿੱਕੀ ਦਿਖਾਓਗੇ, ਟਿੱਕੀ ਕਿਹੜੀ ਹੁੰਦੀ ਆ? ਦਿਖਾਇਓ ਹਾਂ ਟਿੱਕੀ।
ਲਓ ਜੀ, ਲਓ ਟਿੱਕੀ ਲਓ ਜੀ। ਆਹ ਵੀਰ ਜੀ ਸਾਡੇ ਕੋਲ ਟਿੱਕੀ ਹੁੰਦੀ ਆਲੂ ਵਾਲੀ ਦਸ ਰੁਪਏ ਦੀ।
ਅੱਛਾ, ਇਹ ਦਸ ਰੁਪਏ ਦੀ ਟਿੱਕੀ।
ਹਾਂਜੀ, ਇਹ ਸਾਡੇ ਕੋਲ ਗੋਭੀ ਵਾਲਾ ਪਕੌੜਾ ਦਸ ਰੁਪਏ ਦਾ ਇਹ।
ਇਹ ਵੀ ਦਸ ਰੁਪਏ ਦਾ।
ਹਾਂਜੀ, ਆਹ ਵੇਖ ਲਓ, ਸੌ ਗ੍ਰਾਮ ਦਾ ਪਕੌੜਾ ਜੋ, ਆਲੂ ਕੱਟਿਆ ਜੋ ਦਸ ਰੁਪਏ ਦਾ।
ਠੀਕ ਆ।
ਆਲੂ ਵਾਲੇ ਬ੍ਰੈਡ ਆਉਣੇ ਆ, ਉਹ ਵੀ ਦਸ ਰੁਪਏ ਦਾ ਬ੍ਰੈਡ ਪੀਸ।
ਅੱਛਾ, ਮਤਲਬ ਜਿਹੜੀ ਵੀ ਚੀਜ਼ ਦਸਾਂ ਰੁਪਈਆਂ ਤੋਂ ਕੋਈ ਇੱਥੇ ਲੈ ਗਿਆ ਉਹ ਤੇ ਭੁੱਖਾ ਨਹੀਂ ਜਾਂਦਾ ਇੱਥੋਂ, ਹਨਾ?
ਹਾਂਜੀ ਹਾਂਜੀ, ਵੀਹਾਂ ਰੁਪਈਆਂ ਦਾ ਸੌਦਾ ਲੈ ਲਵੇ ਨਾ ਸਾਡੇ ਕੋਲ ਤੇ ਰੱਜ ਕੇ ਰੋਟੀ ਖਾ ਕੇ ਜਾ ਸਕਦਾ ਵੀਹਾਂ ਰੁਪਈਆਂ ਦੇ ਵਿੱਚ।
ਹਾਂਜੀ, ਵੀਹਾਂ ਰੁਪਈਆਂ ਦੇ ਵਿੱਚ, ਉਹ ਵੀ ਅੱਜ ਦੇ ਟਾਈਮ ਦੇ ਵਿੱਚ।
ਹਾਂਜੀ ਹਾਂਜੀ,
ਕਿਆ ਬਾਤ ਹੈ ਅੰਕਲ ਜੀ, ਦੋ ਹਜ਼ਾਰ ਪੰਜੀ ਚੱਲਦਾ ਪਿਆ ਜੇ।
ਤੁਹਾਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ, ਮੇਰੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ ਬੜੀ ਕਿਰਪਾ, ਇਹ ਸਾਰੀ ਉਹਨਾਂ ਦੀ ਕਿਰਪਾ।
ਅੱਛਾ, ਠੀਕ ਹੈ ਅੰਕਲ ਜੀ। ਲੋ ਤੁਸੀਂ।
ਸਾਡਾ ਦਿਲ ਹੀ ਨਹੀਂ ਕਰਦਾ ਵੱਧ ਪਕੌੜਾ ਵੇਚਣ ਨੂੰ।
ਅੱਛਾ ਅੱਛਾ,
ਸਾਡਾ ਦਸ ਰੁਪਏ ਦਾ, ਸਾਡੇ ਕੋਲ ਗਾਹਕ ਦੂਰੋਂ ਦੂਰੋਂ ਆਉਂਦੇ ਆ ਵੀ ਦਸ ਰੁਪਏ ਦਾ ਪਕੌੜਾ, ਦਸ ਰੁਪਏ ਦਾ ਪਕੌੜਾ।
ਲਓ ਜੀ,
ਹਾਂਜੀ ਬਾਊ ਜੀ, ਕਿੰਨੀ? ਤੀਹ ਰੁਪਏ ਦੀ, ਤੀਹ ਰੁਪਏ ਦੀ ਕੜੀ ਪਾ ਦੇ, ਇੱਕ ਵੀਹਾਂ ਦੀ, ਇੱਕ ਤੀਹਾਂ ਦੀ। ਹੋਰ ਬਾਕੋ, ਹੋਰ ਕੋ।
ਇਹ ਅੰਕਲ ਜੀ ਹੁਣ ਕੜੀ ਤੇ ਲੱਗੇ ਜੇ।
ਇਹ ਵੀਹ ਰੁਪਏ ਦੀ ਕੜੀ ਮੇਰੇ ਵੀਰ ਨੇ ਖੜਨੀ ਆ ਤੇ ਤਿੰਨ ਚਾਰ ਜੀਏ ਖਾ ਸਕਦੇ ਵੀਹਾਂ ਰੁਪਈਆਂ ਦੀ ਕੜੀ ਦੇ ਨਾਲ।
ਇਹ ਇਹਦੇ ਵਿੱਚ ਤੁਸੀਂ ਪਕੌੜੇ ਬੜੇ ਸੁੱਟਤੇ ਜੇ ਭਾਜੀ।
ਪਕੌੜੇ ਫਿਰ ਸਾਡੇ ਆਪਣੇ ਆ ਨਾ।
ਅੱਛਾ, ਵੀਹਾਂ ਰੁਪਈਆਂ ਦੇ ਵਿੱਚ ਪਕੌੜੇ ਭਰ ਭਰ ਕੇ ਦੋਗੇ ਨਾਲ। ਲਓ ਜੀ, ਇਹ ਆਉਣ ਲੱਗੀ ਹੈ ਵੀਹ ਰੁਪਈਏ ਦੇ ਵਿੱਚ ਹੀ ਕੜੀ ਕਰਨ ਲੱਗੇ ਨਾ। ਇਹ ਵੀਹ ਰੁਪਈਏ ਦੀ ਕੜੀ ਭਾਜੀ ਕਰਨ ਲੱਗੇ ਆ। ਜਿੱਦਾਂ ਬਾਜ਼ਾਰ ਦੇ ਢਾਬਿਆਂ ਦੇ ਵਿੱਚੋਂ ਇੰਨੀ ਕੋਈ ਕੜੀ ਨਹੀਂ ਦਿੰਦਾ ਦਸਾਂ ਵੀਹਾਂ ਰੁਪਈਆਂ ਦੀ, ਤੇ ਅੰਕਲ ਕੋਲ ਤੁਹਾਨੂੰ ਕੜੀ ਵੀ ਮਿਲੂਗੀ ਵੀਹਾਂ ਤੀਹਾਂ ਰੁਪਈਆਂ ਦੇ ਵਿੱਚ।
ਆ ਲਓ ਜੀ।
ਦਸਾਂ ਦੀ ਲੈ ਜਾਓ, ਵੀਹਾਂ ਦੀ, ਤੀਹਾਂ ਜਿੰਨੀ ਲੈ ਜਾਓਗੇ ਤੁਹਾਨੂੰ ਓਨੇ ਦੀ ਕੜੀ ਮਿਲ ਜੂਗੀ ਇੱਥੋਂ। ਇਹ ਹੈਗਾ ਜੀ ਅੰਕਲ ਦੇਬਾ ਪਕੌੜਿਆਂ ਵਾਲਾ। ਤੇ ਇਹ ਅੰਕਲ ਜੀ ਕੰਮ ਕਦੋਂ ਸ਼ੁਰੂ ਕੀਤਾ ਤੁਸੀਂ ਜਿਹੜਾ?
ਇਹ ਜੀ ਮੈਂ ਢੇਡੀ ਦੀ ਟਿੱਕੀ ਵੇਚਦਾ ਹਾਂ ਜਦੋਂ ਦਾ ਮੈਂ ਕੰਮ ਚਾਲੂ ਕੀਤਾ।
ਅੱਛਾ, ਧੇਲੀ ਦੀ ਟਿੱਕੀ।
ਢੇਡੀ ਦੀ ਟਿੱਕੀ ਤੋਂ ਮੈਂ ਸੌ ਰੁਪਏ ਤੇ ਸੱਠਾਂ ਰੁਪਈਆਂ ਦੀ ਰਾਤ ਪਾਈ ਤੇ ਸੌ ਰੁਪਈਆ ਮੈਂ ਵੱਟਿਆ ਸੀ ਤੇ ਚਾਲੀ ਰੁਪਈਏ ਮੈਨੂੰ ਬਚੇ ਸੀ।
ਅੱਛਾ।
ਤੇ ਮੈਂ ਮਹਾਰਾਜ ਸੱਚੇ ਪਾਤਸ਼ਾਹ ਦਾ ਬੜਾ ਸ਼ੁਕਰ ਕੀਤਾ ਸੀ, ਮਹਾਰਾਜ ਤੇਰਾ ਲੱਖ ਲੱਖ ਸ਼ੁਕਰੀਆ। ਪਹਿਲਾਂ ਰਸ਼ਕਾ ਵਾਹੀਦਾ ਸੀ, ਰਸ਼ਕੇ ਤੋਂ ਬਾਅਦ ਮੁੜ ਕੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ, ਤੇ ਉਹਨੇ ਕਿਹਾ ਵੀ ਚੱਲ ਬਲਦੇਵ ਸਿੰਘ ਪਕੌੜੇ ਕੱਢ ਤੂੰ ਹੁਣ।
ਅੱਛਾ।
ਮੇਰਾ ਉਸਤਾਦ ਸੀ, ਉਹ ਮੈਨੂੰ ਇੱਥੇ ਕਹਿੰਦਾ ਪਕੌੜਿਆਂ ਦਾ ਕੰਮ ਕਰ ਲੈ।
ਅੱਛਾ।
ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਕਿਹਾ ਮੈਨੂੰ ਜਾਂਚ ਨਹੀਂ ਹੈ। ਕਹਿੰਦਾ ਕੋਈ ਗੱਲ ਨਹੀਂ, ਜਾਂਚ ਤੈਨੂੰ ਅਸੀਂ ਦੱਸ ਦਾਂਗੇ। ਫਿਰ ਉਹਨਾਂ ਨੇ ਹਫ਼ਤਾ ਕੁ ਮੇਰੇ ਨਾਲ ਕੰਮ ਕੀਤਾ ਤੇ ਉਸ ਤੋਂ ਬਾਅਦ ਫਿਰ ਕਿਰਪਾ ਹੋ ਗਈ ਮਹਾਰਾਜ ਸੱਚੇ ਪਾਤਸ਼ਾਹ ਦੀ। ਹੁਣ ਮੇਰਾ ਕਾਕਾ ਵਾ ਪੱਪੂ, ਹੁਣ ਇਹ ਮੇਰੇ ਨਾਲ ਅਸੀਂ ਦੋਵੇਂ ਜਾਣੇ ਕੰਮ ਕਰਦੇ ਹਾਂ।
ਹਾਂਜੀ ਹਾਂਜੀ। ਤੇ ਅੰਕਲ ਜੀ ਇੰਨੇ ਸਸਤੇ ਪਕੌੜੇ ਅੰਮ੍ਰਿਤਸਰ ਦੇ ਵਿੱਚ ਤੇ ਕਿਤੇ ਨਹੀਂ ਮਿਲਦੇ ਜਿੰਨੇ ਸਸਤੇ ਤੁਸੀਂ ਦਿੰਦੇ ਆ ਨਾ।
ਇਸ ਤਰ੍ਹਾਂ ਹੀ ਬੇਨਤੀ ਆ, ਪਰ ਮੈਂ ਤੁਹਾਡੇ ਗਾੜੀ ਬੇਨਤੀ ਕੀਤੀ ਸੀ ਵੀ ਇਹ ਦੇਬੇ ਦੀ ਹੱਟੀ ਆ, ਬਹੁਤਾ ਸੌਦਾ ਤੇ ਥੋੜੀ ਖੱਟੀ ਇੱਥੇ।
ਕਿਆ ਬਾਤ ਹੈ।
ਪੈਸੇ ਨਾਲ ਪਿਆਰ ਹੀ ਨਹੀਂ ਕੀਤਾ, ਸ਼ੁਰੂ ਤੋਂ ਹੀ ਨਹੀਂ ਕੀਤਾ।
ਠੀਕ ਹੈ ਅੰਕਲ ਜੀ। ਅੰਕਲ ਜੀ, ਜੇ ਕੋਈ ਗਰੀਬ ਕੋਈ ਰੋਟੀ ਖਾਣਾ ਆ ਜਾਂਦਾ ਤੇ ਪਕੌੜੇ ਜਿਹਨਾਂ ਕੋਲ ਪੈਸੇ ਨਹੀਂ ਹੈਗੇ ਤੇ ਉਹਨਾਂ ਨੂੰ ਦੇ ਦਿੰਦੇ ਆ ਕਿ ਮੋੜ ਦਿੰਦੇ ਜੇ?
ਕੋਈ ਗੱਲ ਨਹੀਂ, ਅਸੀਂ ਨਹੀਂ ਕਦੀ ਨਾ ਕੀਤੀ। ਉਹ ਕਹਿ ਦੇਵੇ ਨਾ ਐਤਕੀ ਮੈਂ ਲਿਆਂਦੇ ਨਹੀਂ ਪੈਸੇ ਤੇ ਅਗਲੀ ਵਾਰ ਮੈਂ ਦੇ ਦੂੰਗਾ, ਕਹਿ ਦਈਦਾ ਕੋਈ ਗੱਲ ਨਹੀਂ ਭਰਾ
ਹਾਂਜੀ। ਤੇ ਅੰਕਲ ਜੀ ਇਹ ਜਿਹੜੇ ਪਕੌੜੇ ਜਿਹੜੇ ਤੁਸੀਂ ਵੇਚਦੇ, ਖਾਣ ਵਾਸਤੇ ਕਿੱਥੇ ਆਉਣਾ ਪਊਗਾ?
ਤੂੰ ਖਾ।
ਆਪਣੀ ਲੋਕੇਸ਼ਨ ਵੀ ਦੱਸ ਦਿਓ।
ਇਹ ਕੀ ਮਤਲਬ ਜੀ?
ਇਹ ਇਹ ਪਕੌੜੇ ਖਾਣ ਵਾਸਤੇ ਜੇ ਕਿਸੇ ਨੇ ਆਉਣਾ ਵਾ ਤੇ ਕਿੱਥੇ ਆਉਣਾ ਆਪਣਾ ਇੱਥੇ?
ਹਾਂਜੀ, ਆਪਾਂ ਆਉਣਾ ਜੀ ਇਹ ਗੇਟ ਕੀ ਮਾਲੇ ਦੇ, ਜਿਹਨੂੰ ਮਰਜ਼ੀ ਪੁੱਛ ਲੈ, ਅਸੀਂ ਅੰਨਗੜ੍ਹ ਜਾਣਾ ਦੇਬੇ ਪਕੌੜੇ ਵਾਲੇ ਕੋ।
ਜ- ਠੀਕ ਹੈ ਅੰਕਲ ਜੀ।
ਉੱਥੇ ਨਿੱਕਾ ਜਿਹਾ ਬੱਚਾ ਵੀ ਖਲੋਤਾ ਹੋਊਗਾ, ਉਹ ਵੀ ਤੁਹਾਨੂੰ ਦੱਸ ਦਊਗਾ ਵੀ ਫਾਟਕੋਂ ਪਾਰ ਚੱਲ ਜਾਓ, ਦੇਬਾ ਪਕੌੜਿਆਂ ਵਾਲਾ ਫਾਟਕੋਂ ਪਾਰ ਜਾਓ।
ਠੀਕ ਹੈ ਅੰਕਲ ਜੀ।